ਕਾ ਖੋਜ ਪਰੇ ਜੋ ਕੋਈ ਜੋ ਖੋਜੇ ਸੋ ਬਹਰ ਨ ਹੋਈ ਖੋਜ ਬੂਝ ਜੋ ਕਰੇ ਵਿਚਾਰਾ ਤੋ ਭਵ ਜਲ ਤਰਤ ਨ ਲਾਵੇ ਬਾਰਾ ਗਵਰਾ ਖੋਜ ਪਰੇ ਜੋ ਕੋਈ ਦੁਬਾਰਾ ਸ਼ੁਰੂ ਕਰ ਲਈ ਗੱਲ ਇਹ ਵੀ ਸੀ ਤੋ ਪਹਿਲਾਂ ਬੁਗਾਤੀ ਨਾ ਗੱਲ ਸਿਰੇ ਲਾ ਕੇ ਦੁਬਾਰਾ ਫੇਰ ਸ਼ੁਰੂ ਕੀਤੀ ਜੇ ਕੋਈ ਜਿਹੜਾ ਕੁਝ ਖੋਜਿਆ ਤੋ ਵੀਰ ਨੇ ਕਬਰੇ ਕੋਈ ਪਰਬਤ ਕੋਈ ਕਿਹਾ ਨਾ ਪਹਿਲੋ ਜਿਹੜਾ ਕਹਿੰਦੇ ਮੈਂ ਰਾਹ खोजਿਆ ਜੇ ਕੋਈ ਇਸ ਰਸਤੇ ਪੈ ਜਾਵੇ ਜਿਹੜਾ ਉਹ ਰਸਤਾ ਖੋਜ ਲਿਆ ਕਬੀਰ ਨੇ खोज ਕੇ ਰਸਤਾ ਦੱਸਿਆ ਨਾ ਤੇ ਵੀ ਇਸ ਸੰਸਾਰ ਕੋ ਇਹ ਗੁਰਮਤ ਦਾ ਮਾਰਗ ਜਿਹੜਾ ਕਬੀਰ ਨੇ ਲੱਭ ਲਿਆ ਫਿਰ ਕਹ ਲਓ ਖੋਲ ਲਿਆ खोज ਲਿਆ ਲੱਭ ਲਿਆ ਜੇ ਕੋਈ ਇਸ ਰਸਤੇ 'ਤੇ ਆਜਵੇ ਕਾ ਕਾ ਖੋਜ ਪਰੇ ਜੇ ਕੋਈ ਕੋਈ ਜੇ ਕੋਈ ਇਸ ਖੋਜ ਦੇ ਰਸਤੇ 'ਤੇ ਆਜਵੇ ਜੋ ਖੋਜੇ ਸੋ ਬਹਰ ਨ ਹੋਈ ਜਿਹੜਾ ਇਸ ਰਸਤੇ 'ਤੇ ਆਇਆ ਖੋਜ ਲਵੇ ਰੋ ਆਪਣੇ ਆਪ ਨੂੰ ਰਸਤੇ 'ਤੇ ਪੈਣੇ ਹੋਰ ਗੱਲ ਲੈ ਪਹੁੰਚਣਾ ਹੋਰ ਗੱਲ ਰਾਹ ਦੇ ਵਿੱਚ ਨਨਕਾ ਤੇ ਵਹਿ ਜਵੇ ਚੱਲ ਤੇ ਹਰ ਮਨੜ ਕੋ ਬੀਚੇ ਅੜਕੇ ਕੀਤ ਜਿਹੜਾ ਤੁਰ ਪਹੁੰਚਵੇ ਖੋਜ ਲਵੇ ਉਹਦਾ ਦਵਾਰਾ ਜ਼ਰੂਰੀ ਹੈ ਫਿਰ ਦਵਾਰਾ ਜ਼ਰੂਰੀ ਹੋ ਸੋ ਬਹਰ ਨਾ ਹੋਈ ਦਵਾਰਾ ਜ਼ਰੂਰੀ ਹੋਦਾ ਹਸ ਇਹ ਗੱਲ ਕਹਿ ਕੇ ਗਲਤ ਰਿਹਾ ਗੁਰਬਾਣੀ ਦਾ ਜਿਹੜਾ ਰਸਤਾ ਹੈ ਜੇ ਕੋਈ ਇਸ ਰਸਤੇ ਨੂੰ ਸਮਝ ਲਵੇ ਸਮਝ ਕੇ ਖੋਜਣ ਨਾਲ ਸਮਝਣਾ ਸਮਝ ਕੇ ਉੱਥੇ ਤੱਕ ਪਹੁੰਚ ਜਵੇ ਜਿੱਥੇ ਤੱਕ ਗੱਲ ਕੀਤੀ ਹੋਈ ਹੈ ਉਹਦਾ ਦੁਆਰਾ ਜਰੂਰੀ ਨਹੀਂ ਹੋ ਸਕਦਾ ਸਾਰੇ ਧਰਮਾਂ ਦਾ ਟੀਚਾ ਦੁਆਰਾ ਜਰੂਰੀ ਨਾ ਹੁੰਦਾ ਹੀ ਹੈ 84 ਕੱਟੀ ਜਾਂਦੀ ਟੀਚਾ ਉਹਦੀ 84 ਕੱਟੀ ਕਰਦੀ ਹੈ ਕੱਟੀ ਜਾਊਗੀ ਇਦਰਾ ਟਿਗਿਟ ਕੀਤੀ ਹੈ ਗੱਲ ਤਾਂ ਸਿੱਖੀ ਦੀ ਇਹ ਹੈ ਸਿੱਖ ਦਾ ਟੀਚਾ ਇਹ ਹੈ ਟਾਰਗੇਟ ਇਹ ਹੈ ਦੁਆਰਾ ਜਨੂਨ ਨਾ ਹੋਵੇ ਕਿ ਕਿਸੇ ਦਾ ਟੀਚਾ ਹੈ ਸਿੱਖ ਦਾ ਜੇ ਟੀਚਾ ਇਹ ਹੈ ਜੀ ਉਹ ਸਿੱਖ ਹੈ ਜੀ ਫਲਿਖੇ ਜਨਾਰ ਹੈ ਕੋਈ ਕੱਟ ਟੋ ਕੱਟ ਬੰਦੋਬਾਧ ਹੀ ਟੀਚਾ ਦੱਸਦਾ ਕੱਟ ਤੋਂ ਕੱਟ ਵੀ ਇਹੀ ਹੈ ਬਤੋ ਵਦਵੀਂ ਤੇ ਕੁਲਕੋ ਬਸ ਇਹਦੀ ਚੈੱਕ ਨਾ ਇਹ ਘਾਟਾ ਨਾ ਇਹ ਤੋਂ ਵਦ ਹੋ ਸਕਦਾ ਇਹ ਤੋਂ ਘੱਟ ਕੋਈ ਫਾਇਦਾ ਨਹੀਂ ਫਿਰ ਪਤਾ ਨਹੀਂ ਅਗਲੇ ਜਨਮ ਵਿੱਚ ਕੀ ਹੋੜ ਸਖਤ ਬੇੜੀ ਹੈ ਡਾਈ ਬੇੜੀ ਕਿਹੜਾ ਪੈ ਗਿਆੜਾ ਜਿਹੜਾ ਖੋਜ ਰਸਤਾ ਫੜਿਆ ਹੋਇਆ ਹੈ ਹੁਣ ਲੋਸਰੇ ਪਹੁੰਚਿਆ ਅਗਲੀ ਵਾਰ ਦਾ ਕੀ ਪਤਾ ਵੀ ਦੁਬਾਰਾ ਮਨੁੱਖਾ ਜਾਉਂਦੇ ਨਹੀਂ ਬੰਦਦਾ ਹੈਗਾ ਕੋਈ ਵੀ ਨਹੀਂ ਖੁਰਦਾ ਜਰ ਮੁਰੁੱਖੇ ਦਾ ਮਤਲਬ ਹੈ ਨਹੀਂ ਜਰਵਾਣੀ ਹੁਦਾਲਵਾ ਗੁਰੁੱਖਾ ਜਨਮ ਹੋਊ ਫਿਰ ਦੋ ਵਿਚਰਾ ਤੇ ਤਾਂ ਬੇਰਾਗ ਹੈ ਜਿਹੜਾ ਸੀ 83 ਮੁਰੁੱਖਾ ਜਨਮ ਚ 83 ਦੇ ਬਾਹਰ ਨਹੀਂ ਹੈ 84 ਦੀ ਆਖਰੀ ਬੌੜੀ ਤਾਂ ਹੈ ਪਰ ਬਾਹਰ ਤਾਂ ਹੈ ਵੀ 83 ਦੇ ਗੁਰੁੱਖ ਨੇ ਰਲ ਕੇ ਜਨਮ ਗੁਰੁੱਖਾ ਜਨਮ ਦੇ ਵਿੱਚੋਂ ਦਰ ਕੇ ਜਾ ਨਹੀਂ ਸਕਦਾ ਦਰ ਕੇ ਸਦਾ ਜਾ ਸਕਦਾ ਖੋਜ ਬੂਝ ਜੋ ਕਰੇ ਵਿਚਾਰਾ ਤੋ ਭਵਜਨ ਤਰਤਨ ਲਾਵੇ ਬਾਰਾ ਖੋਜ ਕੇ ਕੁਝ ਬੁਝੜ ਗੁਰਬਾਣੀ ਉਝਾਰਤਾ ਹੈ ਬੁਝਣ ਵਾਲੀ ਗੱਲ ਹੈ ਪੜਨ ਵਾਲੀ ਨਹੀਂ ਹੈ ਖੋਜ ਵਾਲੀ ਚੀਜ਼ ਪੜ੍ਹਨੀ ਨਹੀਂ ਹੁੰਦੀ ਗੁਰਬਾਣੀ ਦੇ ਪੜਨ ਦਾ ਬਦਲ ਵੀ ਖੋਜੜੀ ਹੈ ਜਿਹੜਾ ਪੜ੍ਹਨ ਦਾ ਮਤਲਬ ਹੈ ਸੋ ਪੜਿਆ ਸੋ ਪੰਡਿਤ ਬੀਦੋ ਜਿਦ ਅਰਾਮ ਨਾਮ ਗੜ ਹਰ ਜਿਹੜ ਗੁੜਾ ਦਾ ਹਾਰ ਗੜ ਚ ਪਾਲਿਆ ਸਗਲ ਗੁੜਾ ਗੜ ਹਾਰ ਰੇ ਜਿਹੜਾ ਰਾਮ ਲੋਗ ਦਾ ਹਾਰ ਹਰ ਸਾਰੇ ਗੁੜਾ ਦਾ ਹਾਰ ਜਿਹਦੇ ਗਲ ਚ ਪੌਗਲ ਕੋਈ ਵੀ ਨਹੀਂ ਉਹ ਰਾਮ ਨਾਮ ਦਾ ਹਾਰ ਜਿਤ ਨਾਮ ਆਰਾਮ ਨਾਮ ਗੜ ਹਰ ਉਹ ਪੜਿਆ ਉਹ ਪੜਤੂ ਵੀ ਬਾਕੀ ਪੜਿਆ ਜਿਹੜੋ ਕੜਿਆ ਜੇਤਾ ਪੜਿਆ ਤੇਤਾ ਕੜਿਆ ਕੜਿਆ ਵਾਰ-ਵਾਰ ਅਵਾੜੀ ਗਏ ਵਾਰ-ਵਾਰ ਅਵਾੜੀ ਗਏ ਸਾਰਾ ਦੁੱਧ ਜਲ ਜਾਊਗਾ ਨਾਸ ਹੋ ਜਾਊਗਾ ਜੇ ਉਹਨੂੰ ਗਰਵੇ ਕਰੀ ਗਏ ਗਰਵੇ ਕਰੀ ਗਏ ਸਰਫੂਜੂ ਕੋਝ ਬੂਝੋ ਕਰਤ ਵਿਚਾਰਾ ਕੋਝ ਬੂਝ ਜੇ ਖੋਜ ਕੇ ਬੂਝ ਲਵੇ ਕੋਝੜਰ ਬੂਝਣੂ ਚੇ ਲੱਗਦਾ ਖੋਜੜ ਬੂਝੜੂ ਚੇ ਲੱਗੂਗਾ ਜੋ ਕਰਤ ਵਿਚਾਰਾ ਭਵਜਲ ਤਰਤਨ ਲੱਗੇ 12 ਭਵਜਲ ਤਰਨੂ ਜਲਦੀ ਲੱਗਦਾ ਗੁਰੂਰੀ ਹਸਮਾਰਾ ਸਮਾਸਰ ਖੋਜੜ ਬਚੜੂ ਲੱਗਦਾ ਭਵਜਲ ਤਰਤਨ ਨਾ ਲੱਗਾ 12 12 ਫਿਰ ਵੀ ਲੱਗਦਾ ਉਹ ਤਾਂ ਪੈਰ ਆ ਜਿਹੜਾ ਇੱਕ ਮਾਇਆ ਦੇ ਵਿੱਚ ਚੱਕ ਕੇ ਦੂਏ ਪਾਸੇ ਰੱਖ ਲੈਣਾ ਫੈਸਲਾ ਕਰਨੂ ਚ ਲੱਗਣਾ ਪੈਰ ਚੱਕੜ ਲੂ ਇੱਕ ਪੈਰ ਮਾਇਆ ਚਾ ਇੱਕ ਪੈਰ ਮਾਇਆ ਤੋਂ ਬਾਹਰ ਹੁਣ ਵੀ ਦਰਪਤੈ ਕਿਸ ਤਰ੍ਹਾਂ ਅਸਣ ਸੋਇਆ ਸੁਪਨੇ 'ਚ ਹੱਬ ਗਾਰੀ ਇੱਕ ਪੈ ਬੈਠਾ ਤਾਂ ਤਖਤ ਤੇ ਹੀ ਐ ਅਸਲ ਸਰੀਰ ਤਖਤ ਤੇ ਬੈਠਾ ਸੁਪਨੇ ਵਾਲਾ ਸਰੀਰ ਬਾਹਰ ਆ ਸਰੀਰ ਸੁਪਨੇ ਵਾਲਾ ਅਸਲੀ ਨਹੀਂ ਐ ਪਰ ਇਹ ਜੋ ਸੁਪਨੇ ਵਾਲਾ ਬੰਦੇ ਕੌਣ ਕੋਣ ਬੰਦੇ ਸੁਪਨੇ 'ਚ ਆ ਸੁਪਨੇ ਦੇ ਵਿੱਚ ਵੀ ਇਹੀ ਸਰੀਰ ਹੁੰਦਾ ਸਾਡੇ ਨੂੰ ਜਿਹੜਾ ਸੁਪਨਾ ਰਹਿਣ ਕਾ ਹੁੰਦਾ ਇਹੀ ਸਰੀਰ ਹੁੰਦਾ ਅਸਲ 'ਚ ਸਾਡਾ ਇਹ ਜਲਦੀ ਰਹਿ ਗਈ ਇਸ ਲਈ ਇਹ ਸਾਡਾ ਜੋ ਕਿ ਇਹ ਸਰੀਰ ਨੂੰ ਅਸੀਂ ਆਪਣਾ ਸਰੀਰ ਸਮਝਦੇ ਆ ਇਸ ਕਰਕੇ ਸੁਪਨੇ ਚ ਇਹੋ ਜਿਹਾ ਸਰੀਰ ਦੇ ਸੁਪਨਾ ਹੋ ਰਿਹਾ ਇਹ ਨਹੀਂ ਹੈਗਾ ਸਰੀਰ ਇਹ ਜਿਹੜਾ ਤੁਸੀਂ ਸਰੀਰ ਹੈ ਆਪਣਾ ਸਿਰ ਦਾ ਬੰਦ ਹੋਰ ਗਾਣ ਜੇ ਇਹ ਹੈਗਾ ਉਹ ਵੀ ਫੋਟੋ ਨਾ ਬਣ ਜੂਵੇ ਰੂਪ ਰਗ ਰੇਖਾ ਬਣ ਜੂਵੇ ਫਿਰ ਇਹਦਾ ਫਿੱਕੀ ਰਹਿ ਜਾਵੇ ਇਹ ਵੀ ਗੱਲ ਕਰਨ ਵਾਲੀ ਸੀ ਸ਼ਾਇਦ ਕਦੇ ਹੋ ਜੂਨੀ ਇਸ ਸ਼ਰੀਰ ਦੀ ਹੈ ਜਿਹੜਾ ਸੁਪਰੀਂਦੀ ਨੇ ਸਾਡੂ ਇਹ ਤਾਂ ਸਾਨੂੰ ਭਰਮ ਹੈ ਵੀ ਸਾਡਾ ਸ਼ਰੀਰ ਉਹ ਭਰਮ ਹੈ ਸਾਡਾ ਸ਼ਰੀਰ ਬਣ ਕੇ ਖੜਾ ਹੋ ਜਾਂਦਾ ਸੁਪਨੇ ਜਿਹੜਾ ਸਾਡਾ ਅਸਲੀ ਸ਼ਰੀਰ ਹੈ ਨਾ ਉਹ ਰੂਪ ਨ ਰੰਗ ਨ ਰੇਖ ਕੁਛ ਪ੍ਰਭੂ ਤੇ ਪ੍ਰਭੂ ਤੇ ਪ੍ਰਭੂ ਦੇ ਵਿੱਚ ਸਮਾ ਜਾਣਾ ਸੀ ਤਾਂ ਪ੍ਰਭ ਤੇ ਗੁਰ ਤੇ ਫਿਰ ਇਹਨਾਂ ਤਾਂ ਉੱਚ ਸਮਾ ਜਾਣਾ ਉਹਦਾ ਹੀ ਸ਼ਰੀਰ ਰਹਿ ਜਾਣਾ ਇਹ ਨਹੀਂ ਇਹਨਾਂ ਨੂੰ ਪ੍ਰਬਾਣ ਸਰੀਰ ਹੈ ਅਸਲ ਜ ਸਾਡਾ ਆ ਤਾਂ ਸੁਪਨੇ ਵਾਲਾ ਹੈ ਇਹ ਜਿਹੜੀ ਹੈ ਇਹ ਗਾ ਫਿਰ ਭਲੇਖਾ ਚ ਵੇਹੋ ਵੀ ਇਹ ਸਰੀਰ ਹੈ ਸੁਪਨੇ ਚ ਇਹੋ ਜਿਹਾ ਹੀ ਢੀਦਾ ਪਰ ਉਹ ਸਾਨੂੰ ਭਰਮ ਵਾਲਾ ਸਰੀਰ ਹੈ ਉਹ ਵੀ ਉਹ ਨਹੀਂ ਹੁੰਦਾ ਸੀ ਉਹ ਇਹ ਨਹੀਂ ਹੁੰਦਾ ਇਹ ਜਿਹੜੀ ਜੋਤ ਸਰੀਰ ਚ ਹੈ ਇਹਨੂੰ ਤਾਂ ਸਮਝਣਾ ਜਿੱਥੋਂ ਪੈਦਾ ਹੋਈ ਹੈ ਉੱਥੇ ਇਹਨੂੰ ਤਾਂ ਉੱਥੇ ਸੁਆ ਜਾਣੀ ਜਿੱਥੋਂ ਪੈਦਾ ਹੋਈ ਹੈ ਜਦ ਅੰਦਰੂਖੀ ਰਣੇ ਨੇ ਬਾਹਰ ਰਣੇ ਦੀ ਜੋਦ ਰਣੇੜੀ ਬਾਹਰ ਰਣੇੜੀ ਬਾਹਰ ਕਈ ਅਗਲੀ ਗੱਲ ਹੈ ਖੋਜ ਬੂਝੋ ਕਰਤ ਵਿਚਾਰਾ ਤੋ ਭਵਜਲ ਤਰਤਨ ਲੱਗ ਵੈ ਬਾਹਰ ਭਵਜਲ ਕੀ ਤਰਨੇ ਉਦੋਂ ਸੁਭਾਗਿਆ ਜਾ ਕੇ ਭਵਜਲ ਤਰ ਗਿਆ ਜਾਦੇ ਵਾਰੋ ਸਮਾ ਗਿਆ ਅੰਦਰ ਆਪਣੇ ਮੂਡ ਦੇ ਵਿੱਚ ਭਾਗ ਜਲ ਕੀ ਨਾ ਡਰਨਾ ਸੀ ਭਾਗ ਜਲ ਇਹੋ ਸ਼ਰੀਰ ਹੈ ਭਾਗ ਜਲ ਦਾ ਸ਼ਰੀਰ ਹੈ ਜਿਉਂ ਦੇਦੇ ਸ਼ਰੀਰ ਤੇ ਅਗਰ ਉਹ ਜੀ ਤੇ ਆਉਂਦਾ ਭਾਗ ਜਲ ਤਾਂ ਦਤਾ ਤਾਂ ਇਹ ਮੈਂ ਇੱਕ ਗੱਲ ਕਹੀ ਹੋਈ ਹੈ ਉਹ ਕਹਿਆ ਵੀ ਕੀ ਜਲ ਜਲ ਦੇ ਉੱਤੇ ਤਾਂ ਤਰੀਦਾ ਜੁਲਦਾ ਹੈ ਜਲ ਚ ਡੁੱਬ ਜਾਈਦਾ ਹੁੰਦਾ ਹੈ ਜਦੋਂ ਆ ਵੀ ਜਲ ਕਹਿਤਾ ਫਿਰ ਆਉਂਦਾ ਕਿ ਡੁੱਬੇ ਹੋਦਾ ਜਾਂ ਦਰਦ ਹੋਦਾ ਫਿਰ ਕਹਿੰਦੇ ਵੀ ਕੀ ਇਹ ਸਾਡੀ ਜਿਹੜੀ ਭਾਸ਼ਾ ਰ ਇਹ ਵੀ ਉਹ ਪ੍ਰੋਬਲਮ ਹੈ ਕਿ ਕਹੇ ਇੱਥੇ